ਕਰਕੇ ਵੀ ਸ਼ੀਲੂ ਤੇ ਪਾਲੇ ਦੁੱਲੇ ਹੁਣਿਆਂ ਦੀ ਇੱਕੋ ਟੀਮ ਹੋ ਗਈ ਆ, ਉਬੈਦੁੱਲਾ ਜੀ। ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ ਉਸ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ। ਮਿੱਤਰੋ, ਇਸ ਵਾਲੀ ਵੀਡੀਓ 'ਚ ਅੱਜ ਦੇ ਟੂਰਨਾਮੈਂਟ, ਅੱਜ ਕਿੱਥੇ ਕਿੱਥੇ ਕਬੱਡੀ ਕੱਪ ਆ, ਅੱਜ ਕਿਹੜੇ ਕਿਹੜੇ ਮੇਲੇ ਆ ਮਿੱਤਰੋ, ਉਹਨਾਂ ਬਾਰੇ ਅਪਡੇਟ ਦੇਵਾਂਗੇ। ਨਵੇਂ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰਨ ਦਾ ਫਰਜ਼ ਹੁੰਦਾ, ਜਰੂਰ ਕਰਿਆ ਕਰੋ ਮਿੱਤਰੋ। Kabaddi ਦੀਆਂ ਵੀਡੀਓ ਇਸ ਚੈਨਲ ਤੇ ਆਪਾਂ ਪਾਉਣੇ ਹੀ ਰਹਿੰਦੇ ਆ ਤੇ ਪਾਉਂਦੇ ਰਵਾਂਗੇ। ਟੂਰਨਾਮੈਂਟ ਤੇ ਆਉਣੇ ਆ। ਪਹਿਲਾ ਟੂਰਨਾਮੈਂਟ ਮਿੱਤਰੋ ਅੱਜ ਪਿੰਡ ਲੋਹਾਰੇ ਦੇ ਵਿੱਚ ਮੋਗੇ ਜ਼ਿਲ੍ਹੇ 'ਚ ਨਾ ਅੱਜ ਟੌਪ ਦਾ ਟੂਰਨਾਮੈਂਟ ਹੋਣਾ ਛੱਬੀ ਜੂਨ ਦੇ ਦਿਨ। ਬਿਆਲੀ ਕਿਲੋ ਦੇ ਮੈਚ ਆ ਮਿੱਤਰੋ, ਪੰਜਾਹ ਕਿਲੋ ਦੇ ਮੈਚ ਆ। ਪੱਚੀ ਸੌ, ਪੰਦਰਾਂ ਸੌ ਬਿਆਲੀ ਕਿਲੋ ਦਾ ਇਨਾਮ ਆ, ਪੰਜਾਹ ਕਿਲੋ ਦਾ ਇਕਤਾਲੀ ਸੌ, ਇਕੱਤੀ ਸੌ ਜੋ ਹੈ ਜੋ ਹੈ ਪੰਜਾਹ ਕਿਲੋ ਦਾ ਇਨਾਮ ਆ ਮਿੱਤਰੋ। ਐਂਟਰੀ ਫੀਸ ਵੀ ਕਾਫੀ ਘੱਟ ਆ। ਵਧੀਆ ਉਪਰਾਲਾ ਨਵੇਂ ਮੁੰਡਿਆਂ ਲਈ ਜੋ ਹੈ ਲੋਹਾਰੇ 'ਚ, ਮੈਂ ਕਹਾਂ ਜਿੱਥੇ ਵੱਡੇ ਵੱਡੇ ਪਲੇਅਰ ਪਹੁੰਚਦੇ ਆ ਮਿੱਤਰੋ। ਓਪਨ ਦਾ ਜੋ ਵੱਡਾ ਕੱਪ ਹੁੰਦਾ ਉਦੋਂ ਵੀ ਜੋ ਹੈ ਠੰਡ 'ਚ ਵੀ ਸਿਰਾ ਲੱਗਦਾ। ਸੋ ਇਹ ਗਰਮੀਆਂ 'ਚ ਜੋ ਹੈ ਛੋਟੇ ਬੱਚਿਆਂ ਲਈ ਬਹੁਤ ਵਧੀਆ ਉਪਰਾਲਾ ਕੀਤਾ ਭਰਾ ਨੇ। ਪਰ ਅੱਜ ਸ਼ੋਅ ਮੈਚ ਗਰਾਂ ਤਰਨ ਤਾਰਨ 'ਚ ਮਿੱਤਰੋ ਅੱਜ ਵੱਡਾ ਸ਼ੋਅ ਮੈਚ ਹੋਣਾ। ਤੋਤਾ ਸਿੰਘ ਵਾਲੇ ਮੋਗੇ ਦੀ ਟੀਮ ਆ ਤੇ ਦੂਜੇ ਪਾਸੇ ਘਰਿਆਲੇ ਦੀ ਟੀਮ ਤੁਹਾਨੂੰ ਦੇਖਣ ਨੂੰ ਮਿਲਣੀ ਆ। ਦੋਨਾਂ ਟੀਮਾਂ ਦੇ ਦਰਮਿਆਨ ਮਿੱਤਰੋ ਵੱਡਾ ਸ਼ੋਅ ਮੈਚ ਹੋਊਗਾ ਪੰਜਾਬ ਸੱਤ ਟੀਵੀ ਤੇ, ਇਹਦਾ ਵੀ ਲਾਈਵ ਚੱਲਣਾ। ਤੇ ਬਾਕੀ ਕੈਨੇਡਾ 'ਚ ਪੁੱਛੀ ਜਾਂਦੇ ਆ, ਮੈਂ ਵੀਡੀਓ ਪਾ ਰਿਹਾ, ਜਲਦੀ ਅੱਬਲ ਤਾਂ ਪਾਤੀ ਹੋਊ ਵੀਡੀਓ, ਤੁਸੀਂ ਉਹ ਚੈਨਲ ਖੋਲ ਕੇ ਦੇਖ ਸਕਦੇ ਹੋ ਜਿਹ 'ਚ ਆਪਾਂ ਟੀਮਾਂ ਕਲੀਅਰ ਕੀਤੀਆਂ, ਕਿਉਂਕਿ ਕੈਨੇਡਾ 'ਚ ਟੀਮਾਂ ਬਦਲ ਗਈਆਂ। ਹੁਣ ਟੋਰਾਂਟੋ ਦਾ ਸੀਜ਼ਨ ਨਹੀਂ, ਬੀ ਸੀ ਦੇ ਮੈਚ ਹੋਣੇ ਆ ਦੋ ਤਿੰਨ, ਫਿਰ ਬਾਅਦ 'ਚ ਟੋਰਾਂਟੋ ਦੇ ਮੈਚ ਹੋਣਗੇ। ਤਾਂ ਕਰਕੇ ਵੀ ਸ਼ੀਲੂ ਤੇ ਪਾਲੇ ਦੁੱਲੇ ਹੁਣਿਆਂ ਦੀ ਇੱਕੋ ਟੀਮ ਹੋ ਗਈ ਆ, ਉਬੈਦੁੱਲਾ ਤੇ ਇੰਦਰਜੀਤ ਕਲਸੀਆਂ ਦੀ ਇੱਕੋ ਟੀਮ ਹੋ ਗਈ ਆ, ਸੁਲਤਾਨ ਤੇ ਰਵੀ ਸਾਉਕੇ ਦੀ ਅਲੱਗ ਟੀਮ ਆ। ਸੋ ਤੁਸੀਂ ਵੀਡੀਓ ਜ਼ਰੂਰ ਚੈੱਕ ਆਊਟ ਕਰ ਲਿਓ। ਮੈਂ ਮਿਲਦਾ ਨਵੀਂ ਵੀਡੀਓ ਦੇ ਵਿੱਚ ਨਵੀਂ ਅਪਡੇਟ ਲੈ ਕੇ। ਕੁਝ ਗਲਤ ਬੋਲ ਗਿਆ ਹੋਇਆ ਵੀਡੀਓ 'ਚ, ਉਹਦੇ ਲਈ ਦਿਲ ਤੋਂ ਮਾਫੀ ਮੰਗਦੇ ਆ। ਧੰਨਵਾਦ।